ਪੰਜਾਬੀਓ ਸਤਿ ਸ੍ਰੀ ਅਕਾਲ। ਜਿਵੇਂ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ, ਉਹ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜੀ ਦਹਿਸ਼ਤ ਆ ਉਹ ਬਿਠਾਉਂਦੀ ਜਾ ਰਹੀਆਂ ਨੇ। ਜਿਹੜੀ ਅੱਜ ਮੈਂ ਤੁਹਾਡੇ ਸਾਹਮਣੇ ਖਬਰ ਰੱਖਣੀ ਆ, ਇਹ ਦਰਅਸਲ ਇੱਕ ਪ੍ਰਵਾਸੀਆਂ ਦੀ ਆ, ਜਿੱਥੇ ਇੱਕ ਮੁਹੱਲੀ ਦੇ ਵਿੱਚ ਜਿਹੜੇ ਦੋ ਮੁੰਡਿਆਂ ਨੂੰ ਮਾਰਿਆ ਗਿਆ, ਤਾਂ ਉਸ ਤੋਂ ਬਾਅਦ ਇਹਨਾਂ ਦਾ ਕਹਿਣਾ ਵੀ ਅਸੀਂ ਉਹਦਾ ਇੱਕ ਬਦਲਾ ਲੈ ਰਹੇ ਹਾਂ ਤੇ ਇੱਕ ਪੰਜਾਬੀ ਬੰਦੇ ਨੂੰ ਘੇਰੀ ਖੜੇ ਆ ਭਈਏ। ਇਹਨਾਂ ਦੇ ਨਾਲ ਇਹਨਾਂ ਦੀਆਂ ਔਰਤਾਂ ਵੀ ਨੇ। ਰਸਤੇ ਦੇ ਵਿੱਚ ਇਹਨਾਂ ਦੇ ਬੱਚੇ ਖੇਡਦੇ ਸੀ ਤੇ ਆਪਣੇ ਪੰਜਾਬੀ ਮੁੰਡੇ ਤੋਂ ਜਿਹੜਾ ਕਿ ਮੋਟਰਸਾਈਕਲ ਲੱਗ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਘੇਰ ਰੱਖਿਆ ਪੰਜਾਬੀ ਮੁੰਡਾ, ਤਾਂ ਮੋਟਰਸਾਈਕਲ ਨੂੰ ਫੜ ਰੱਖਿਆ। ਇਹ ਵੀ ਤੁਹਾਨੂੰ ਮੈਂ ਤਸਵੀਰਾਂ ਦਿਖਾਉਣ ਜਾ ਰਿਹਾ। ਤਾਂ ਦੇਖੋ ਇਹਨਾਂ ਦਾ ਯਾਰ ਰੁਤਬਾ ਦੇਖੋ, ਗਲ ਕਿਵੇਂ ਪੈਣਗੇ ਪੰਜਾਬੀਆਂ ਦੇ ਵਿੱਚ। ਆਪਣੇ ਕੁਝ ਜਿਹੜੇ ਕਿ ਪੰਜਾਬੀ ਭਰਾ ਹੋਰ ਪਹੁੰਚ ਗਏ ਸੀ ਮੌਕੇ ਤੇ, ਰਾਹ ਜਾਂਦੇ ਰੁਕ ਗਏ, ਤਾਂ ਉਹਨਾਂ ਨੇ ਉਹਨੂੰ ਛਡਾਇਆ। ਤਾਂ ਪਹਿਲਾਂ ਤੁਸੀਂ ਇਹ ਦੇਖੋ ਵੀ ਗਲ ਕਿਵੇਂ ਪੈ ਰਹੇ ਨੇ। ਬੁੜੀਆਂ, ਬੱਚੇ, ਬੰਦੇ ਸਾਰੇ ਉਹਦੇ ਮਗਰ ਲੱਗ ਕੇ ਉਹਦੇ ਭੱਜ ਲਏ, ਵੀ ਕਹਿੰਦੇ ਵੀ ਇਹਨੂੰ ਜਾਣ ਨਹੀਂ ਦਿੰਦੇ ਸੀ। ਤੇ ਜੇਕਰ ਮੈਂ ਕਹਿਣਾ ਵੀ ਆਪਣੇ ਪੰਜਾਬੀ ਭਰਾ ਉਹ ਜਿਹੜੇ ਨਾ ਰੁਕਦੇ, ਤੇ ਮੈਨੂੰ ਲੱਗਦਾ ਵੀ ਇਕੱਲੇ ਨੂੰ ਯਾਰ ਇਹਨੂੰ ਯਾਰ ਮੰਨ ਲਓ ਹੋ ਸਕਦਾ ਇਹਨੂੰ ਵੀ ਮਾਰ ਦਿੰਦੇ। ਪਹਿਲਾਂ ਤੁਸੀਂ ਇਹ ਖਬਰ ਦੇਖੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜਿਹੜੀ ਅਗਲੀ ਗੱਲ ਹੈ ਇਹਨਾਂ ਦੇ ਪੰਜਾਬ ਦੇ ਵਿੱਚ ਇਹਨਾਂ ਨੂੰ ਕੱਢਣ ਦੀ, ਅੱਜ ਉਹ ਗੱਲ ਕਰਨੀ ਆ, ਬੜੀ ਅਹਿਮ ਗੱਲ ਆ। ਪਹਿਲਾਂ ਇਹਨੂੰ ਸੁਣੋ ਧਿਆਨ ਦੇ ਨਾਲ, ਦੇਖੋ।
ਆਹ ਦੇਖੋ ਭਈਏ ਜਿਹੜੇ ਰੋਡ ਤੇ ਬੈਠੇ ਆ ਤੇ ਨਿਆਣੇ ਇਹਨਾਂ ਦੇ ਰੋਡ ਤੇ ਰਹਿੰਦੇ ਆ ਲਗਭਗ। ਤੇ ਉਹ ਇੱਕ ਰਾਹਗੀਰ ਜਾਂਦਾ ਸੀਗਾ ਤੇ ਭੱਜ ਕੇ ਨਿਆਣਾ ਅੱਗੇ ਆ ਗਿਆ, ਉਹਦੇ ਨਿਆਣੇ ਦੇ ਰਗੜਾਂ ਲੱਗ ਗਈਆਂ ਔਰ ਉਸ ਬੰਦੇ ਨੂੰ ਉਲਟਾ ਇਹਨਾਂ ਨੇ ਘੇਰਿਆ ਹੋਇਆ। ਗਲਤੀ ਵੀ ਇਹਨਾਂ ਦੀ, ਆਪਦੇ ਨਿੱਕੇ ਨਿੱਕੇ ਨਿਆਣੇ ਉਹ ਸਾਂਭਦੇ ਨੇਗੇ। ਤੇ ਆਹ ਦੇਖੋ ਕਿੱਦਾਂ ਮਤਲਬ ਪੰਜਾਬੀਆਂ ਨੂੰ ਇਹਨਾਂ ਨੇ ਤੰਗ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਕਿੱਦਾਂ ਤੰਗ ਕੀਤਾ, ਸਾਰੇ ਬੱਚੇ ਇਹਨਾਂ ਦੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਤੇ ਇਹ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਜਿਹੜਾ ਨਾ ਇਹਨਾਂ ਨੂੰ ਮਾੜਾ ਮੋਟਾ ਸਮਝਾ ਕੇ ਰੱਖੋ ਤਾਂ ਕਿ ਆਪਦੇ ਨਿਆਣੇ ਵੀ ਸਾਂਭਣ ਤੇ ਪੰਜਾਬੀਆਂ ਦੇ ਗਲ ਨਾ ਪੈਣ। ਇਹ ਜਿੰਨੇ ਵੀ ਹੈਗੇ ਆ ਮਤਲਬ ਇਹ ਸਾਰੇ ਇਹਨਾਂ ਦੇ ਨਿਆਣੇ ਜਿਹੜੇ ਰੋਡ ਤੇ ਹੀ ਹੁੰਦੇ ਆ। ਹਾਂਜੀ, ਆਹ ਬੰਦਾ ਉਹ ਰੋਕਦੇ ਆ ਸਾਰਿਆਂ ਨੂੰ। ਉਹ ਕਹਿੰਦੇ ਆਹ ਦੇਖੋ ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ, ਤੇ ਬੱਚੇ ਰੋਡ ਤੇ ਰਹਿੰਦੇ। ਹੁਣ ਜਿੰਨੇ ਵੀ ਜਾਣਾ ਆਪਦੀ ਸਪੀਡ ਤੇ ਤੀਹ ਜਾਂ ਪੈਂਤੀ ਸਪੀਡ ਤੇ ਜਾਣਾ, ਤੇ ਇਹਨਾਂ ਲੋਕਾਂ ਨੇ ਜਿਹੜਾ ਮਤਲਬ ਨਾ ਨਿਆਣੇ ਜਿਹੜੇ ਆਪਦੇ ਕੰਟਰੋਲ ਨਹੀਂ ਕਰਕੇ ਰੱਖਦੇ। ਹਾਂਜੀ, ਤੁਸੀਂ ਰੋਜ਼ ਲੰਘਦੇ, ਤੁਸੀਂ ਦੱਸੋ ਵੀ ਕਿੱਦਾਂ। ਹਾਂਜੀ, ਆਹ ਦੇਖੋ।
ਆ ਦੇਖੋ ਹੁਣ ਕਿਵੇਂ ਗਲ ਪੈਣਗੇ।
ਆਹ ਦੇਖੋ ਕਿੱਦਾਂ ਗਲ ਪੈਣ ਲੱਗੇ ਆ। ਆਹ ਦੇਖੋ ਕਿੱਦਾਂ ਗਲ ਪੈਣ ਲੱਗੇ।
ਆਹ ਦੇਖੋ ਕਿੱਦਾਂ ਪੰਜਾਬੀ ਦੇ ਗਲ ਪੈਣ ਲੱਗੇ ਆ, ਦੇਖੋ।
ਦੇਖ ਲਿਆ ਕਿਵੇਂ ਮਗਰ ਭੱਜਦੇ ਆ ਤੇ ਕਿਵੇਂ ਮੇਰੇ ਸਾਲੇ ਜਿਵੇਂ ਯਾਰ ਇਹਨਾਂ ਦੇ ਪਿਓ ਦਾ ਰਾਜ ਹੁੰਦਾ ਪੰਜਾਬ ਦੇ ਵਿੱਚ। ਮੈਂ ਹੁਣ ਤੁਹਾਡੇ ਨਾਲ ਉਹ ਗੱਲ ਸਾਂਝੀ ਕਰਨੀ ਹੈ ਵੀ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢਣਾ ਕਿਵੇਂ ਆ। ਦੇਖੋ, ਸਮੇਂ-ਸਮੇਂ ਤੇ ਸਾਡੇ ਪੰਜਾਬ ਨੂੰ ਜਦੋਂ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ, ਚਾਹੇ ਉਹ ਮੁਗਲਾਂ ਵੇਲੇ ਹੋਵੇ, ਚਾਹੇ ਅੰਗਰੇਜ਼ਾਂ ਵੇਲੇ ਹੋਵੇ, ਚਾਹੇ ਅਬਦਾਲੀ ਵੇਲੇ ਹੋਵੇ, ਪਰ ਜਿਹੜੀ ਸਾਡੀ ਕੌਮ ਹੈ ਇਹ ਸਮੇਂ-ਸਮੇਂ ਤੇ ਆਪਣਾ ਆਪਣਾ ਯਾਨੀ ਫਰਜ਼ ਨਿਭਾਉਂਦੀ ਰਹੀ ਹੈ, ਬਲੀਦਾਨ ਦਿੰਦੀ ਰਹੀ ਹੈ, ਕੁਰਬਾਨੀਆਂ ਵੀ ਕਰਦੀ ਰਹੀ ਹੈ, ਬੜੇ ਸਿਰ ਵੀ ਦਿੱਤੇ ਚਰਖੜਿਆਂ ਦੇ ਚੜ੍ਹੇ ਸਾਡੇ ਸਿੱਖ ਨੌਜਵਾਨ। ਸਾਡੇ ਕੌਮ ਦਾ ਜਿਹੜਾ ਰੁਤਬਾ ਉਹ ਬੜਾ ਉੱਚਾ। ਪਰ ਜਿਹੜੀ ਹੁਣ ਭਈਆਂ ਦੀ ਗੱਲ ਹੈ ਬਾਹਰ ਕੱਢਣ ਦੀ ਪੰਜਾਬ ਦੇ ਵਿੱਚੋਂ, ਇਹ ਪੰਜਾਬੀਓ ਇੱਕ ਮਾਹੌਲ ਸਿਰਜਣ ਦੀ ਜਿਹੜੀ ਕਿ ਲੋੜ ਪੈਣੀ ਆ ਆਪਾਂ ਨੂੰ। ਭਗਤ ਸਿੰਘ ਵਰਗਿਆਂ ਵਾਂਗੂ ਕੋਈ ਨੌਜਵਾਨਾਂ ਨੂੰ ਉੱਠਣ ਦੀ ਲੋੜ ਆ, ਨਹੀਂ ਸਾਡਾ ਪੰਜਾਬ ਦਿਨ ਪੋ ਦਿਨ ਇਹ ਦਬਦੇ ਜਾ ਰਹੇ ਨੇ। ਤੁਸੀਂ ਵੇਖੋ, ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਪੰਜਾਬੀਆਂ ਨਾਲੋਂ ਜ਼ਿਆਦਾ ਸੰਖਿਆ ਦੇ ਵਿੱਚ ਪਾਏ ਜਾਂਦੇ ਆ ਪ੍ਰਵਾਸੀ। ਇਹ ਤੁਸੀਂ ਸਰਪੰਚੀ ਦੀਆਂ ਵੋਟਾਂ ਦੇ ਵਿੱਚ ਦੇਖ ਵੀ ਚੁੱਕੇ ਹੋ, ਕਿਉਂਕਿ ਅੰਕੜੇ ਵਿੱਚ ਸਾਹਮਣੇ ਆ ਗਏ ਸੀ ਵੀ ਇੱਥੇ ਪ੍ਰਵਾਸੀਆਂ ਦੀ ਵੋਟ ਜ਼ਿਆਦੇ ਆ ਤੇ ਪੰਜਾਬੀਆਂ ਦੀ ਘੱਟ ਆ। ਦੂਜਾ ਨੰਬਰ ਲਿਆਉਣ ਵਾਲਾ ਕੌਣ ਸੀ, ਇਹ ਤਾਂ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੀ ਹੈ। ਵੋਟਾਂ ਦੇ ਭੁੱਖੇ ਸ਼ਹਿਰਾਂ ਦੇ ਐਮਸੀ ਤੇ ਪਿੰਡਾਂ ਦੇ ਸਰਪੰਚ, ਇਹਨਾਂ ਨੇ ਆਪਣੇ ਸਿਰ ਤੇ ਬਿਠਾ ਕੇ ਇਹਨਾਂ ਨੂੰ ਇੱਥੇ ਰੱਖਿਆ ਤੇ ਅੱਜ ਜਿਹੜਾ ਸਾਡੇ ਪੰਜਾਬ ਦੇ ਨੌਜਵਾਨਾਂ ਦੇ, ਪੰਜਾਬ ਦੇ ਹਰ ਲੋਕਾਂ ਦੇ ਯਾਨੀ ਆਪਣੇ ਗਲ ਪੈ ਰਹੇ ਨੇ ਯਾਰ। ਤਾਂ ਰਹੀ ਇਹਨਾਂ ਨੂੰ ਕੱਢਣ ਦੀ ਗੱਲ, ਹੁਣ ਮੁਹਿੰਮ ਕੀ ਹੈ ਵੀ ਜਿਵੇਂ ਇੱਕ ਪਾਸੇ ਖਾਲਸਾ ਪੰਥ ਨੇ ਵੀ ਕਹੀ ਹੈ ਇਹ ਗੱਲ ਵੀ ਜੇਕਰ ਗੱਲ ਜ਼ਿਆਦਾ ਵੱਧਦੀ ਹੈ, ਵੈਸੇ ਵਧੀ ਤਾਂ ਪਈ ਹੈ, ਫਿਰ ਅਸੀਂ ਇਹਨਾਂ ਦੇ ਗਿੱਟੇ ਭੰਨਾਂਗੇ, ਚਾਹੇ ਆਰ ਪਾਰ ਦੀ ਲੜਾਈ ਹੋਵੇ, ਤਲਵਾਰਾਂ ਵੀ ਚੱਲਣਗੀਆਂ, ਸਭ ਕੁਝ ਹੋਣਾ। ਪਰ ਪੰਜਾਬ ਦੇ ਲੋਕ ਸਾਡੇ ਖੁਦ ਜਿਹੜੇ ਕਿ ਜ਼ਿੰਮੇਵਾਰ ਨੇ, ਬੜਾ ਇਹਨਾਂ ਨੇ ਪਹਿਲਾਂ ਦੇਖੋ ਭਈਏ ਆਉਂਦੇ ਸੀ, ਵਗ ਜਾਂਦੇ ਸੀ, ਬੜੀ ਸ਼ਰਮ ਮੰਨਦੇ ਸੀ ਸਾਡੇ ਲੋਕਾਂ ਤੋਂ, ਤਾਂ ਹੁਣ ਤਾਂ ਸਿੱਧੇ ਗਲ ਪੈਂਦੇ ਨੇ। ਔਰ ਦੂਜੀ ਗੱਲ, ਮੈਨੂੰ ਲੱਗਦਾ ਵੀ ਜਿਵੇਂ ਟੀਮਾਂ ਬਣਨੀਆਂ ਚਾਹੀਦੀਆਂ ਨੇ ਪੰਜਾਬ ਦੇ ਵਿੱਚ ਸਾਡੇ ਪੰਜਾਬੀਆਂ ਦੀਆਂ, ਨੌਜਵਾਨਾਂ ਦੀਆਂ। ਮੈਂ ਕਹਿੰਦਾ ਵੀ ਇਕੱਲੇ ਬੱਚੇ ਤੇ ਬੁੜੀਆਂ ਇਹਨਾਂ ਦੀਆਂ, ਉਹ ਛੱਡ ਕੇ ਬਾਕੀ ਸਾਰੇ ਭਈਏ ਜਿੱਥੇ ਵੀ ਰਹਿੰਦੇ ਨੇ ਇਹਨਾਂ ਨੂੰ ਛਾਂਗਣਾ ਚਾਹੀਦਾ, ਇੱਕ ਇੱਕ ਵਾਰੀ ਸੋਧਾ ਲੱਗਣਾ ਚਾਹੀਦਾ। ਜਦੋਂ ਬਿਨਾਂ ਗੱਲ ਤੋਂ ਸਾਡੇ ਪੰਜਾਬੀ ਨੂੰ ਘੇਰਦੇ ਨੇ ਉਦੋਂ ਤਾਂ ਯਾਰ ਕੋਈ ਉੱਠਦਾ ਨਹੀਂ, ਨਾ ਸਰਕਾਰ ਨਾ ਪ੍ਰਸ਼ਾਸਨ, ਕੋਈ ਧਿਆਨ ਨਹੀਂ। ਪਰ ਮੈਂ ਕਹਿੰਦਾ ਜਿਵੇਂ ਟੀਮਾਂ ਬਣਨ, ਉਸ ਤੋਂ ਬਾਅਦ ਇਹਨਾਂ ਦੇ ਉੱਤੇ ਸੋਧਾ ਲੱਗੇ, ਜਿੱਥੇ ਜਿੱਥੇ ਮੇਰੇ ਸਾਲੇ ਬੈਠੇ ਨੇ ਤਾਂ ਉੱਥੇ ਦੇ ਪੰਜਾਬੀਆਂ ਦੀਆਂ ਟੀਮਾਂ ਜਾਣ, ਇਹਨਾਂ ਦੇ ਗਿੱਟੇ ਭੰਨਣ ਇੱਕ ਵਾਰੀ, ਜਿਹੜਾ ਇਹਨਾਂ ਨੂੰ ਖੌਫ ਪੈਦਾ ਹੋ ਜਾਵੇ ਵੀ ਪੰਜਾਬ ਦੇ ਵਿੱਚ ਸਾਡੀ ਤਹਿ ਲਾਈ ਜਾ ਰਹੀ ਹੈ।
ਇਸ ਕਰਕੇ ਪੰਜਾਬੀਓ ਸਮਝਣ ਦੀ ਲੋੜ ਆ, ਇਹ ਪੰਜਾਬ ਦੇ ਵਿੱਚ ਇਹਨਾਂ ਦਾ ਰਾਜ ਹੋਣਾ, ਕੱਲੇ ਕੱਲੇ ਪਿੰਡ ਸ਼ਹਿਰ ਦੇ ਵਿੱਚ ਇਹਨਾਂ ਦੀ ਸੰਖਿਆ ਜ਼ਿਆਦੇ ਆ। ਤੇ ਪੰਜਾਬੀ ਕਿੱਥੇ ਰਹਿ ਗਏ ਫਿਰ? ਪੰਜਾਬੀ ਤਾਂ ਹੈ ਹੀ ਨਹੀਂ। ਤੇ ਫਿਰ ਆਉਣ ਵਾਲੇ ਦਸ ਸਾਲਾਂ ਦੇ ਵਿੱਚ ਮੈਨੂੰ ਲੱਗਦਾ ਵੀ ਜਿਵੇਂ ਭਈਆ ਰਾਜ ਹੋ ਜਾਣਾ ਸਾਡੇ ਪੰਜਾਬ ਦੇ ਵਿੱਚ। ਸਾਡੇ ਪੰਜਾਬੀ ਤਾਂ ਯਾਰ ਫਿਰ ਉਹੀ ਗੱਲ ਕਹਿੰਦੇ, ਅਗਲਾ ਕਹਿੰਦਾ ਮੈਂ ਕੀ ਲੈਣਾ। ਉਹ ਲੈਣ ਦੀ ਗੱਲ ਨਹੀਂ, ਇਹ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਆਫਤ ਹੋ ਜੂਗੀ ਉਹਨਾਂ ਲਈ। ਤੁਸੀਂ ਸਾਰੇ ਜਿੰਨੇ ਹੁਣ ਨੌਜਵਾਨੀ ਦੇ ਵਿੱਚ ਹੈਗੇ ਤਾਂ ਹੁਣ ਇਹਦਾ ਮੁਕਾਬਲਾ ਕਰ ਲਓਗੇ, ਆਉਣ ਵਾਲੇ ਜਿਹੜੇ ਬੱਚੇ ਨੇ, ਨਵੀਂ ਪੀੜ੍ਹੀ ਆ, ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੀ। ਇਹ ਵੀ ਤੁਹਾਡੇ ਸਾਹਮਣੇ ਮੇਰੀ ਗੱਲ ਹੈ ਜਿਹੜੀ, ਇਹ ਨੋਟ ਕਰ ਲਿਓ, ਇਹ ਗੱਲ ਪੱਕੀ ਹੈ। ਕਿਉਂਕਿ ਨਸ਼ਿਆਂ ਦੇ ਨਾਲ ਜਿਹੜੇ ਹੁਣ ਦੇ ਨੌਜਵਾਨ ਨੇ, ਉਹਨਾਂ ਦੇ ਜਿਹੜੇ ਬੱਚੇ ਨੇ, ਉਹ ਉਸ ਰੁਤਬੇ ਦੇ ਨਹੀਂ ਹੈਗੇ ਜਿਹੜੇ ਇਹਨਾਂ ਦਾ ਸਾਹਮਣਾ ਕਰਨ। ਸੋ ਇਸ ਕਰਕੇ ਮੇਰੀ ਅਪੀਲ ਆ, ਸਰਕਾਰ ਤਾਂ ਵੈਸੇ ਨਹੀਂ ਕਰਦੀ, ਉਹਨਾਂ ਨੂੰ ਤਾਂ ਅਪੀਲ ਕਰਨੀ ਵੀ ਇੱਕ ਜ਼ਾਇਆ ਹੀ ਜਾਂਦੀ ਹੈ। ਨਾ ਪ੍ਰਸ਼ਾਸਨ ਕੰਮ ਕਰਦਾ, ਪੰਜਾਬ ਦੀ ਪੁਲਿਸ ਯਾਰ ਸਾਡੇ ਪੰਜਾਬ ਦੇ ਲੋਕਾਂ ਨੂੰ ਤਾਂ ਕੁੱਟ ਲੈਂਦੀ ਹੈ, ਜਿਵੇਂ ਉਹ ਮੁੱਖ ਮੰਤਰੀ ਨੂੰ ਕੁੱਟਿਆ ਉਹਦੇ। ਤੇ ਆ ਜਿਹੜੇ ਭਈਏ ਪ੍ਰਵਾਸੀ, ਪਤਾ ਨਹੀਂ ਤਾਂ ਯਾਰ ਇਹਨਾਂ ਤੋਂ ਕੁਝ ਮਿਲਦਾ, ਯਾਨੀ ਵੋਟਾਂ ਦੀ ਭੁੱਖ, ਦੂਜਾ ਨੰਬਰ ਇਹਨਾਂ ਨੂੰ ਸਸਤੇ ਮਿਲ ਜਾਂਦੇ ਨੇ, ਪੈਸਾ ਨਹੀਂ ਲੱਗਦਾ ਇੰਨਾ। ਪਤਾ ਨਹੀਂ ਸਾਡੇ ਲੋਕਾਂ ਦੀ ਮੱਤ ਕਿਵੇਂ ਰਾਹ ਤੇ ਆਊਗੀ ਆ। ਇਹ ਮਾਮਲਾ ਇੱਕ ਨਹੀਂ, ਮਾਮਲੇ ਕਈ ਨੇ। ਬੇਅਦਬੀਆਂ ਨੂੰ ਅੰਜਾਮ ਦਿੱਤਾ ਇਹਨਾਂ ਨੇ। ਬਾਬਾ ਬਕਾਲਾ ਸਾਹਿਬ ਦੀ ਬੇਅਦਬੀ ਪ੍ਰਵਾਸੀ ਬੰਦੇ ਦੁਆਰਾ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਤੇ ਪਿਸ਼ਾਬ ਕੀਤਾ ਗਿਆ, ਪ੍ਰਸ਼ਾਦ ਵਾਲੇ ਡੱਬੇ 'ਚ ਕੀੜੇ ਵਾਲੀ ਦਵਾਈ ਪਾ ਦਿੱਤੀ ਗਈ। ਦੂਜਾ ਨੰਬਰ ਕੁੜੀਆਂ ਧੀਆਂ ਜਿਹੜੀਆਂ ਸਕੂਲਾਂ 'ਚ ਜਾਂਦੀਆਂ ਉਹਨਾਂ ਨੂੰ ਵੀ ਛੇੜਦੇ ਸੀ ਇਹ। ਇਹ ਵੀ ਮਾਮਲੇ ਸਾਹਮਣੇ, ਇਹ ਇਕੱਲਾ ਇੱਕ ਮਸਲਾ ਨਹੀਂ। ਤਾਂ ਠੀਕ ਆ ਪੰਜਾਬੀ, ਵੀਡੀਓ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰ ਦੇਣਾ ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।